ਬਾਈ ਜੀ, ਸਾਰਿਆਂ ਨੂੰ ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਅੱਜ ਆਪਾਂ ਫਿਰ ਨਵੀਂ ਵੀਡੀਓ ਲੈ ਕੇ ਤੁਹਾਡੇ ਕੋਲੇ ਹਾਜ਼ਰ ਹੋਏ ਆ, ਜਿਹਦੇ ਵਿੱਚ ਆਪਾਂ ਜ਼ਿਆਦਾਤਰ ਤਾਂ ਹੁਣ ਵਰਕ ਹੀ ਦਿਖਾਉਂਦੇ ਵੀਰੇ, ਕਿਉਂਕਿ ਹੁਣ ਤੁਹਾਨੂੰ ਵੀ ਪਤਾ ਇਸ ਗੱਲ ਤੇ ਵੀ ਅਹ, ਸ਼ਾਦੀਆਂ ਦਾ, ਵਿਆਹਾਂ ਦਾ ਜ਼ੋਰ ਹੈ। ਹੁਣ ਮ- ਦੂਆ ਚੱਲ ਪੂ, ਬਸ ਦਸ ਪੰਦਰਾਂ ਦਿਨਾਂ ਨੂੰ ਚੱਲ ਪੂ, ਤੇ ਇਹਦੇ ਵਿੱਚ ਜ਼ਿਆਦਾਤਰ ਆਪਾਂ ਨੂੰ ਵਰਕ ਕਢਾਈਆਂ ਦੀ ਲੋੜ ਰਹਿੰਦੀ ਹੈ ਵੀਰੇ। ਤੇ ਪਹਿਲਾਂ ਵੀ ਆਪਣੇ ਕੋਲ ਟੈਵੀ ਹੈ, ਟੈਵੀ ਵੀ ਹੁਣ ਬਹੁਤ ਜ਼ਿਆਦਾ ਚੱਲਦੀ ਹੈ। ਇਹਦੇ ਵਿੱਚ ਵੀ ਬਹੁਤ ਜ਼ਿਆਦਾ ਵਰਕ ਆਉਂਦੇ ਆ, ਕਢਾਈਆਂ ਆਉਂਦੀਆਂ, ਪਲੇਨ ਮੈਚਿੰਗ ਬਹੁਤ ਜ਼ਿਆਦਾ ਚੱਲੀ ਜਾਂਦਾ। ਉਹ ਤਾਂ ਆਪਣੇ ਕੋਲੇ ਹੈਗਾ ਹੀ ਹੈ ਵੀਰੇ, ਆਪਣੇ ਕੋਲ ਸਾਰਾ ਮਾਲ ਟੈਵੀ ਦਾ ਤਾਂ ਹੈਗਾ ਹੀ ਹੈਗਾ। ਤੇ ਆਪਣੇ ਕੋਲੇ ਹੁਣ ਨਵੇਂ ਕੱਪੜੇ ਦੇ ਵਿੱਚ ਕਢਾਈਆਂ, ਵਰਕ ਆਉਂਦੇ ਵੀਰੇ, ਆਪਾਂ ਤੁਹਾਨੂੰ ਉਹ ਦਿਖਾਉਣੇ ਆ। ਤੇ ਤੁਹਾਡੇ ਬਾਈ ਜੀ ਦਸ ਪੰਦਰਾਂ ਕੁ ਮਿੰਟ ਲਵਾਂਗੇ ਵੀ ਜੀ, ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਵੀਡੀਓ ਨੂੰ ਚੈੱਕ ਕਰਿਆ ਕਰੋ ਸਮਾਰ ਕੇ। ਵੱਡੀ ਗੱਲ ਤਾਂ ਮੈਂ ਹੱਥ ਬੰਨ੍ਹ ਕੇ ਬੇਨਤੀ ਤੁਹਾਨੂੰ ਇਹੀ ਕਰਦਾ ਵੀ ਰੇਟ ਰੂਟ ਵੀਰ ਜੀ ਪੂਰੇ ਗੌਰ ਨਾਲ ਚੈੱਕ ਕਰਿਆ ਕਰੋ। ਵੀਡੀਓ ਤੁਸੀਂ ਹੋਰ ਵੀ ਬਹੁਤ ਦੇਖਦੇ ਹੋਵੋਗੇ ਤੇ ਪਰ ਵੀਡੀਓ ਤੁਸੀਂ ਆਪਣੀ ਵੀ ਚੈੱਕ ਕਰਿਆ ਕਰੋ ਸਮਾਰ ਕੇ ਵੀ ਆਪਾਂ ਨੂੰ ਕੁਆਲਿਟੀ ਕੀ ਦੇ ਰਿਹਾ ਹੈ, ਰੇਟ ਕੀ ਦੇ ਰਿਹਾ ਹੈ। ਇਹਦੇ ਵਿੱਚ ਦੇਖਣ ਦਾ ਮਕਸਦ ਤਾਂ ਇਹੀ ਹੁੰਦਾ, ਸ਼ੁਰੂ ਤੋਂ ਲੈ ਕੇ ਐਂਡ ਤੱਕ ਰੇਟ ਦਾ ਤੇ ਕੁਆਲਿਟੀ ਦਾ ਪਤਾ ਲੱਗ ਜਾਂਦਾ ਹੈ। ਵੀ ਜੀ, ਜਿਹੜਾ ਆਪਣੇ ਨਾਲ ਨਵੇਂ ਜੁੜਦੇ ਆ, ਉਹਨਾਂ ਨੂੰ ਆਪਣੀ ਆਪਦੀ ਲੋਕੇਸ਼ਨ ਦੱਸ ਦਈਏ। ਆਪਣੀ ਲੋਕੇਸ਼ਨ ਵੀ ਜੀ Manjinder cloth house, ਪਿੰਡ maiser khana, ਜ਼ਿਲ੍ਹਾ ਬਠਿੰਡਾ ਹੈ ਵੀਰ ਜੀ ਆਪਣਾ। ਇਹ ਜਿਹੜਾ ਪਿੰਡ ਹੈ ਵੀਰ ਜੀ, ਮ- ਮੌੜ ਮੰਡੀ ਦੇ ਕੋਲੇ ਰਹਿੰਦਾ ਪਿੰਡ maiser khana ਇਹ। ਬਠਿੰਡਾ ਮਾਨਸਾ ਰੋਡ ਤੇ ਪਿੰਡ ਹੈ ਵੀਰ ਜੀ maiser khana, ਜਿੱਥੇ ਆਪਣਾ Manjinder cloth house ਦਾ ਸ਼ੋਰੂਮ ਹੈ। ਇਹ ਇਹ ਮੌੜ ਮੰਡੀ ਦੇ ਕੋਲ ਹੈ, ਜ਼ਿਲ੍ਹਾ ਬਠਿੰਡਾ ਵੀਰ ਜੀ ਆਪਣਾ। ਆਓ ਆਪਾਂ ਵੀਰੇ ਦਸ ਬਾਰਾਂ ਮਿੰਟ ਹੀ ਲਵਾਂਗੇ ਤੁਹਾਡੇ। ਤੇ ਵੀਰ ਜੀ, ਇੱਕ ਸ਼ੇਅਰ ਸਬਸਕ੍ਰਾਈਬ ਬਾਈ ਜੀ ਜ਼ਰੂਰ ਕਰਿਆ ਕਰੋ, ਬੇਨਤੀ ਹੈ ਸਾਡੀ ਤੁਹਾਨੂੰ। ਅਸੀਂ ਨਵੀਂ ਨਵੀਂ ਕਲੈਕਸ਼ਨ ਵਧੀਆ ਲੈ ਕੇ ਆਉਂਦੇ ਹਾਂ ਦਿਖਾਉਣ ਵਾਸਤੇ। ਸਾਨੂੰ ਵੀ ਮਾਣ ਹੁੰਦਾ ਵੀ ਅਸੀਂ ਨਵੀਂ ਚੀਜ਼ ਤੁਹਾਨੂੰ ਦਿਖਾਈਏ, ਤੇ ਪਰ ਤੁਸੀਂ ਵੀ ਸਾਡਾ ਮਾਣ ਰੱਖਿਆ ਕਰੋ ਤੇ ਸ਼ੇਅਰ ਸਬਸਕ੍ਰਾਈਬਰ ਤੇ ਬਾਈ ਜੀ ਆਪਾਂ ਨੂੰ ਦੱਸਿਆ ਕਰੋ, ਤੁਸੀਂ ਸੁਝਾਅ ਦਿਆ ਕਰੋ ਆਪਣਾ। ਤੇ ਬਾਈ ਜੀ ਆਜੋ ਆਪਾਂ ਦਿਖਾਈਏ ਇਹਦਾ ਨਾ ਵੀਰ ਜੀ, ਆਪਾਂ ਜਿਹੜੀ ਅੱਜ ਲੋਕੇਸ਼ਨ ਇਹ ਲੈ ਕੇ ਆਏ ਆ ਵੀਰੇ, ਵੈਰਾਈਟੀ ਆਪਾਂ ਇਹ ਇਹ ਨਵੀਂ ਵੈਰਾਈਟੀ ਹੈ। ਇਹਦਾ ਨਾਮ, ਕੱਪੜੇ ਦਾ ਨਾਮ ਟੀਸੂ ਹੈ, ਟੀਸੂ ਕਹਿੰਦੇ, ਗਲਾਸ ਟੀਸੂ। ਬਹੁਤ ਹੀ ਵਧੀਆ ਕੁਆਲਿਟੀ ਹੈ ਇਹ, ਇੱਕ ਨੰਬਰ ਕੁਆਲਿਟੀ ਹੈ। ਇਹਦੇ ਵਿੱਚ ਬਾਈ ਜੀ ਗੌਰ ਨਾਲ ਸੁਣਿਓ, ਪਹਿਲਾਂ ਤਾਂ ਤੁਹਾਨੂੰ ਦਿਖਾਉਣੇ ਆਹ ਫਰੰਟ ਹੈ ਵੀਰ ਜੀ। ਆਹ ਜਿਹੜੀ ਆਹ ਕਢਾਈ ਹੈ, ਇਹ ਆਪਣੇ ਮਤਲਬ ਸੂਟ ਦੀ ਫਰੰਟ ਕਢਾਈ ਹੋਈ ਹੈ, ਕੱਢਿਆ ਹੋਇਆ ਮਾਲ ਇਹ। ਦੇਖੋ ਕਢਾਈ ਦੇਖੋ ਕਿੰਨੀ ਸਾਫ ਵਧੀਆ ਸ- ਸੋਹਣਾ ਕੰਮ ਕੀਤਾ ਹੋਇਆ ਹੈ। ਇਹ ਫਰੰਟ ਹੈ ਜਿਹੜਾ ਵੀਰ ਜੀ ਆਹ ਕੱਢਿਆ ਹੋਇਆ, ਇਹ ਬਾਹਾਂ ਤੇ ਕੱਢਿਆ ਹੋਇਆ ਜੀ, ਬਾਹਾਂ ਦੋਨੇ। ਆਹ ਦੇਖੋ ਜੀ, ਆਹ ਦੋਨੇ ਡਿਜ਼ਾਈਨ ਜਿਹੜੇ ਕੱਢੇ ਆ ਬਾਈ ਜੀ, ਦੋਨੇ ਬਾਹਾਂ ਦੇ ਡਿਜ਼ਾਈਨ ਹੈ ਬਾਈ ਜੀ, ਬਾਹਾਂ ਤੇ ਡਿਜ਼ਾਈਨ ਆਉਣਗੇ ਦੋਨੇ ਡਿਜ਼ਾਈਨ, ਇਹ ਬਾਹਾਂ ਦੇ ਡਿਜ਼ਾਈਨ ਹੈ। ਆਹ ਫਰੰਟ ਹੈ ਤੇ ਜਿਹੜੀ ਆਹ ਕੱਢੀਆਂ ਬਾਈ ਜੀ, ਇਹ ਬਾਹਾਂ ਦੇ ਡਿਜ਼ਾਈਨ ਹੈ। ਤੇ ਉਦੋਂ ਅੱਗੇ ਆ ਵੀਰ ਜੀ, ਜਿਹੜੀ ਆਹ ਡਿਜ਼ਾਈਨ ਤੁਹਾਨੂੰ ਦਿਖਾਇਆ, ਇਹ ਇਹ ਵੀਰ ਜੀ ਪੌਂਚੇ ਤੇ ਹੈ। ਇਹ ਪੌਂਚਾ ਅਹ, ਕੀਤਾ ਵਰਕ ਕਿੰਨਾ ਸੋਹਣਾ ਬਾਈ ਜੀ, ਤੁਸੀਂ ਕੁਆਲਿਟੀ ਚੈੱਕ ਕਰੋ ਬਾਈ। ਇੱਕ ਨਵੀਂ ਸੂਟ ਹੋਊਗਾ ਜੋ ਫਰੰਟ ਵੀ ਤੇ ਵੀ ਕਢਾਈ ਹੈ ਤੇ ਬਾਹਾਂ ਤੇ ਵੀ ਕਢਾਈ ਹੈ ਤੇ ਪੌਂਚਿਆਂ ਤੇ ਵੀ ਅ, ਅ, ਪੌਂਚੇ ਤੇ ਵੀ ਕਢਾਈ ਹੈ। ਇਹਦਾ ਜਿਹੜੀ ਕੁਆਲਿਟੀ ਹੈ ਕੱਪੜੇ ਦੀ ਬਾਈ ਜੀ, ਬਹੁਤ ਹੀ ਸੋਹਣੀ ਕੁਆਲਿਟੀ ਹੈ, ਇੱਕ ਨੰਬਰ ਚੈੱਕ ਕਰ ਲਓ। ਇਹਦਾ ਅ, ਕੱਪੜੇ ਦਾ ਨਾਮ ਇਹ ਗਲਾਸ ਟੀਸੂ ਵੱਜਦਾ, ਟੀਸੂ ਕਹਿੰਦੇ ਆ।
ਤੇ ਕੁਆਲਿਟੀ ਬਾਈ ਜੀ ਬਹੁਤ ਹੀ ਵਧੀਆ, ਇੱਕ ਨੰਬਰ ਦੀ ਕੁਆਲਿਟੀ ਇਹ, ਬਹੁਤ ਸੋਹਣੀ ਕੁਆਲਿਟੀ ਇਹ। ਤੇ ਇਹਨੂੰ ਲਾਈਨਿੰਗ ਬਾਈ ਦੇਖੋ ਲੱਗਣੀ ਲੱਗਣੀ, ਇਹ ਤੋਂ ਬਾਅਦ ਤਾਂ ਲਾਈਨਿੰਗ ਦਾ ਕੰਮ ਹੀ ਚੱਲ ਪਿਆ। ਕਿਉਂ ਬਾਈ ਜੀ, ਜਿਹੜੇ ਪਾਰਟੀ ਵੀਅਰ ਸੂਟ ਹੈ ਉਹਦੇ ਤਾਂ ਬਾਈ ਜੀ ਜਿਹੜੀ ਲਾਈਨਿੰਗ ਹੈ ਉਹਦਾ ਆਪਾਂ ਗ੍ਰੇਸ ਦੇ ਹਿਸਾਬ ਨਾਲ ਜੋ ਆਪਣੇ ਸੂਟ ਦੀ ਗ੍ਰੇਸ ਬਣਾਉਣੀ ਹੈ ਬਾਈ ਜੀ, ਲਾਈਨਿੰਗ ਤੋਂ ਬਿਨਾਂ ਨਹੀਂ ਬਣਦੀ, ਲਾਈਨਿੰਗ ਤਾਂ ਲਾਉਣੀ ਪੈਣੀ ਹੈ। ਤੇ ਜਿਹੜਾ ਪਾਰਟੀ ਵੀਅਰ ਸੂਟ ਹੁੰਦਾ ਉਹਦੇ ਲਾਈਨਿੰਗ ਤਾਂ ਲੱਗਦੀ ਲੱਗਦੀ ਹੈ ਬਾਈ ਜੀ, ਲਾਈਨਿੰਗ ਤਾਂ ਲੱਗੂ ਲੱਗੂ ਇਹਦੇ। ਬਾਈ ਜੀ ਤੁਸੀਂ ਚੈੱਕ ਕਰ ਲਓ, ਆਹ ਦੇਖੋ ਕਿੰਨੇ ਸੋਹਣੇ ਡਿਜ਼ਾਈਨ ਹੈ ਤੇ ਕਿੰਨੇ ਸੋਹਣੇ ਰੰਗ ਹੈ। ਕੱਲਾ ਕੱਲਾ ਤਾਂ ਆਪਾਂ ਦਿਖਾ ਨਹੀਂ ਸਕਦੇ ਦੇਖੋ ਵੀਰੇ, ਤੇ ਤੁਸੀਂ ਚੈੱਕ ਕਰ ਲਓ ਸਮਾਰ ਕੇ, ਆਹ ਕੱਲਾ ਕੱਲਾ ਦੇਖ ਹੀ ਲਓ। ਆਹ ਦੇਖੋ ਵੀਰੇ ਕਿੰਨਾ ਕਿੰਨਾ ਕਿੰਨੇ ਸੋਹਣੇ ਰੰਗ ਹੈ, ਕਿੰਨੇ ਸੋਹਣੇ ਡਿਜ਼ਾਈਨ ਹੈ, ਅਲੱਗ-ਅਲੱਗ ਡਿਜ਼ਾਈਨ ਹੈ ਬਾਈ ਜੀ, ਅਲੱਗ-ਅਲੱਗ ਰੰਗ ਹੈ। ਆਹ ਚੈੱਕ ਕਰ ਲਓ ਸਮਾਰ ਕੇ। ਤੁਹਾਨੂੰ ਦੋ ਚਾਰ ਸੂਟ ਆਪਾਂ ਤੁਹਾਨੂੰ ਹੋਰ ਵੀ ਖੋਲ ਕੇ ਦਿਖਾਵਾਂਗੇ ਤੇ ਉਹ ਤੁਸੀਂ ਚੈੱਕ ਕਰ ਲਿਓ। ਆਪਾਂ ਤੁਹਾਨੂੰ ਰੰਗ ਦਿਖਾਉਣੇ ਆ, ਰੰਗ ਦੇਖੋ। ਇੱਕ ਬਾਈ ਜੀ ਦੇਖੋ ਆਹ ਮਾਸਟਰ ਕਲਰ ਖੋਲਿਆ ਆਪਾਂ, ਐਡਾ ਸੋਹਣਾ ਰੰਗ ਹੈ ਜਿੱਦਾਂ ਤੁਸੀਂ ਕਹਿ ਰਹੇ ਹੋ। ਤੇ ਚੈੱਕ ਕਰੋ ਬਾਈ ਜੀ, ਤੇ ਆਹ ਦੇਖੋ ਬਾਈ ਜੀ, ਇਹ ਤਾਂ ਫਰੰਟ ਤੇ ਕਢਾਈ ਹੈ ਬਾਈ ਜੀ। ਆਹ ਕਲੀਆਂ ਕੱਢੀਆਂ ਹੋਈਆਂ ਦੇਖੋ, ਕਲੀਆਂ ਦੇਖੋ ਕਿੰਨੀਆਂ ਸੋਹਣੀਆਂ ਕੱਢੀਆਂ ਦਿੱਤੀਆਂ, ਧੁਰੋਂ ਧੁਰ ਕਲੀ ਕੱਢਦੀ ਨਿਕਲਦੀ ਹੈ ਵੀਰੇ। ਤੇ ਆਹ ਆਪਣੀ ਜਿਹੜੀ ਫਰੰਟ ਦੀ ਕਢਾਈ ਹੈ ਵੀਰੇ, ਦੇਖੋ ਚੈੱਕ ਕਰੋ ਸਮਾਰ ਕੇ। ਰੰਗ ਬਾਈ ਜੀ ਇਹਦੇ 'ਚ ਆਪਣੇ ਕੋਲ ਦਸ ਬਾਰਾਂ ਪੰਦਰਾਂ ਵੀਹ ਰੰਗ ਆਏ ਨੇ ਆਪਣੇ ਕੋਲੇ। ਤੇ ਜਿਹੜੀ ਵਰਕ ਕੀਤਾ ਹੋਇਆ ਬਹੁਤ ਹੀ ਸੋਹਣਾ ਵਰਕ ਕੀਤਾ ਹੋਇਆ ਹੈ, ਇੱਕ ਨੰਬਰ ਵਰਕ ਕੀਤਾ ਹੈਗਾ। ਇਹ ਆਹ ਦੇਖੋ ਬਾਈ ਜੀ, ਇਹਦੀ ਜਿਹੜੀ ਬਾਹਾਂ ਤੇ ਕਢਾਈ ਹੈ ਉਹ ਚੈੱਕ ਕਰੋ ਕਿੰਨੀ ਸੋਹਣੀ ਬਾਈ ਜੀ, ਕਿੰਨੀ ਸਾਫ਼ ਕੰਮ ਕੀਤਾ ਹੋਇਆ ਆਪਣਾ ਇਹਦਾ। ਇਹ ਬਾਹਾਂ ਤੇ ਕਢਾਈ ਕੀਤੀ ਹੋਈ ਹੈ ਬਾਈ ਜੀ, ਚੈੱਕ ਕਰ ਲਓ ਬਾਈ ਜੀ ਸਮਾਰ ਕੇ। ਇਹ ਜਿਹੜੀ ਆਹ ਆ ਗਈ, ਇਹ ਪੌਂਚਾ ਤੇ ਕੀਤਾ ਪੌਂਚਾ ਵਰਕ, ਦੇਖੋ ਬਾਈ ਕਿੰਨਾ ਸੋਹਣਾ ਕੀਤਾ ਪੌਂਚਾ ਵਰਕ ਬਾਈ। ਸਾਰੇ ਇਹ ਕੱਪੜਿਆਂ ਤੇ ਐਵੇਂ ਹੀ ਆ, ਇਹ ਫਰੰਟ ਪੌਂਚਾ ਤੇ ਇਹ ਬਾਹਾਂ ਤੇ ਕਢਾਈ ਹੈ। ਤੇ ਬਾਈ ਜੀ ਲੰਮੀਆਂ ਕਲੀਆਂ ਦਿੱਤੀਆਂ ਹੋਈਆਂ ਦੇਖੋ। ਆਹ ਬਹੁਤ ਸੋਹਣਾ ਮਤਲਬ ਇਹਦਾ ਡਿਜ਼ਾਈਨ ਬਣਾਇਆ ਹੋਇਆ, ਬਹੁਤ ਸੋਹਣਾ ਡਿਜ਼ਾਈਨ ਹੈ ਇਹਦਾ। ਡਿਜ਼ਾਈਨ ਤੁਸੀਂ ਸਾਰਾ ਚੈੱਕ ਕਰ ਲਓ। ਇਹ ਆਹ ਆਹ ਡਿਜ਼ਾਈਨ ਹੈ ਫਰੰਟ ਦਾ ਡਿਜ਼ਾਈਨ ਬਾਈ ਜੀ ਆਹ ਹੈਗਾ। ਇਹ ਆਹ ਆਹ ਫਰੰਟ ਦਾ ਡਿਜ਼ਾਈਨ ਹੈ, ਆਹ ਜਿਹੜਾ ਡਿਜ਼ਾਈਨ ਹੈ ਬਾਈ ਜੀ ਫਰੰਟ ਦਾ ਡਿਜ਼ਾਈਨ ਹੈ। ਕਲੀਆਂ ਧੁਰੋਂ ਧੁਰ ਕਰ ਲੰਮੀਆਂ ਜਾਂਦੀਆਂ ਬਾਈ, ਬਹੁਤ ਸੋਹਣਾ ਡਿਜ਼ਾਈਨ ਬਣਦਾ ਹੈ, ਡਿਜ਼ਾਈਨ ਚੈੱਕ ਕਰ ਲਓ। ਇਹ ਆਹ ਇਹਦਾ ਦੁਪੱਟਾ ਬਾਈ ਜੀ, ਪੂਰਾ ਇਹ ਢਾਈ ਮੀਟਰ ਦਾ ਦੁਪੱਟਾ ਬਾਈ ਜੀ, ਇੱਕ ਗਿਰਿਆ ਵੀ ਘੱਟ ਨਹੀਂ ਹੈਗੀ, ਫੁੱਲ ਜ਼ਿੰਮੇਵਾਰੀ। ਦੁਪੱਟਾ ਦੇਖੋ ਚੈੱਕ ਕਰੋ ਬਾਈ, ਗੋਟਾ ਗੂਟਾ ਲੈਸਾਂ ਲੂਸਾਂ ਲਾ ਕੇ ਬਹੁਤ ਸੋਹਣਾ ਦੁਪੱਟਾ ਬਣਾਇਆ ਹੋਇਆ, ਦੇਖੋ ਚੈੱਕ ਕਰੋ। ਆਹ ਦੇਖੋ ਪਹਿਲਾਂ ਤਾਂ ਬਾਈ ਜੀ ਦੇਖੋ ਗੋਟਾ ਲੱਗਿਆ ਹੋਇਆ ਹੈ, ਤੇ ਜਿਵੇਂ ਬਾਈ ਜੀ ਸੂਟ ਤੇ ਦਿੱਤੀਆਂ ਕਲੀਆਂ, ਉਵੇਂ ਜੀ ਕੋ ਬਾਈ ਜੀ ਦੁਪੱਟੇ ਤੇ ਵੀ ਦੋਨੇ ਸਾਈਡਾਂ ਤੋਂ ਕਲੀਆਂ ਦਿੱਤੀਆਂ ਹੋਈਆਂ ਇਹਨਾਂ ਨੇ। ਬਹੁਤ ਹੀ ਸੋਹਣਾ ਸੂਟ ਹੈ ਬਾਈ ਜੀ, ਇੱਕ ਕੁਆਲਿਟੀ ਹੈ ਇੱਕ ਨੰਬਰ ਦੀ। ਆਹ ਚੈੱਕ ਕਰੋ, ਆਹ ਦੇਖੋ, ਐਵੇਂ ਜੀ ਕਲੀਆਂ ਇੱਧਰ ਦੇਖੋ ਬਾਈ ਦਿੱਤੀਆਂ ਹੋਈਆਂ, ਆਹ ਦੋਨੇ ਪਾਸੇ ਕਲੀਆਂ ਦਿੱਤੀਆਂ। ਕੁਆਲਿਟੀ ਚੈੱਕ ਕਰੋ ਦੁਪੱਟੇ ਦੀ ਬਾਈ ਜੀ, ਪੂਰਾ ਢਾਈ ਮੀਟਰ ਤੋਂ ਉੱਤੇ ਤਾਂ ਭਾਵੇਂ ਹੋਏ ਬਾਈ ਜੀ, ਘੱਟ ਨਹੀਂ ਹੈਗਾ। ਜਿਹੜੀ ਬਾਈ ਜੀ ਕੱਪੜੇ ਦੀ ਕੁਆਲਿਟੀ ਹੈ, ਕੁਆਲਿਟੀ ਇੱਕ ਬਹੁਤ ਹੀ ਸੋਹਣੀ ਤੇ ਇੱਕ ਨੰਬਰ ਕੁਆਲਿਟੀ ਹੈ ਇਹ, ਇੱਕ ਨੰਬਰ। ਐ ਨਹੀਂ ਹੈ ਵੀ ਇਹ ਕੋਈ ਖਰਾਬ ਹੋ ਜੂ ਬਾਈ ਜੀ, ਉਹ ਚੀਜ਼ ਨਹੀਂ ਹੈਗੀ। ਆਹ ਰੰਗ ਚੈੱਕ ਕਰ ਲਓ ਬਾਈ ਜੀ, ਤੁਹਾਨੂੰ ਰੰਗ ਦੇਖੋ, ਰੰਗ ਚੈੱਕ ਕਰ ਲਓ ਸਮਾਰ ਕੇ। ਆਹ ਇੱਕ ਰੰਗ ਤੁਹਾਨੂੰ ਬਾਈ ਜੀ ਹੋਰ ਦਿਖਾਉਣੇ ਆ, ਦੇਖੋ ਕਿੰਨੇ ਸੋਹਣੇ ਰੰਗ ਬਾਈ ਜੀ, ਸਾਰੇ ਬਹੁਤ ਸੋਹਣੇ ਰੰਗ ਹੈ। ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ ਇਹ ਬਾਈ ਜੀ। ਪਾਰਟੀ ਵੇਅਰ ਸੂਟ ਹੈ, ਹੁਣ ਤੁਹਾਨੂੰ ਪਤਾ ਹੀ ਹੈ, ਇਹ ਤੋਂ ਬਾਅਦ ਹੁਣ ਵਿਆਹਾਂ ਦਾ ਸੀਜ਼ਨ ਹੈ। ਦੇਖੋ ਮੂਹਰੇ ਫਰੰਟ ਤੇ ਕਢਾਈ ਹੈ ਜੀ, ਵਧੀਆ ਕਲੀਆਂ ਕੱਢੀਆਂ ਹੋਈਆਂ, ਇੱਕ ਨੰਬਰ ਜਮਾ ਧੁਰੋਂ ਧੁਰ ਬਹੁਤ ਸੋਹਣਾ ਫਰੰਟ ਹੈ, ਇੱਕ ਨੰਬਰ ਕੰਮ ਕੀਤਾ ਹੋਇਆ, ਉਹ ਨਹੀਂ ਹੈਗਾ। ਤੇ ਆਹ ਦੇਖੋ, ਆਹ ਆਪਣਾ ਬਾਹਾਂ ਤੇ ਕਢਾਈ ਕੀਤੀ ਹੈ। ਬਾਹਾਂ ਬਈ ਬਹੁਤ ਜ਼ਿਆਦਾ ਮਤਲਬ ਡਿਜ਼ਾਈਨ ਸੋਹਣਾ ਬਣਾਇਆ ਹੋਇਆ, ਜਿਹੜਾ ਬਾਹਾਂ ਤੇ ਡਿਜ਼ਾਈਨ ਬਣਾਇਆ ਨਾ, ਬਹੁਤ ਸੋਹਣਾ ਡਿਜ਼ਾਈਨ ਬਣਾਇਆ ਹੋਇਆ। ਆਹ ਦੇਖੋ, ਇਹ ਇਹ ਜਿਹੜਾ ਆਹ ਪੌਂਚਾਂ ਤੇ ਕੱਢਿਆ ਹੋਇਆ, ਪੌਂਚਾਂ ਤੇ ਵੀ ਉਹਨਾਂ ਨੇ ਕਲੀਆਂ ਉਵੇਂ ਜਿਹੀ ਕੋਈ ਦਿੱਤੀਆਂ ਹੋਈਆਂ ਬਾਈ, ਚੈੱਕ ਕਰੋ। ਆਹ ਦੇਖੋ, ਤਿੰਨ ਕਲੀਆਂ ਇੱਧਰ ਦਿੱਤੀਆਂ, ਤਿੰਨ ਕਲੀਆਂ ਇੱਧਰ ਦਿੱਤੀਆਂ ਹੋਈਆਂ। ਜਿਹੜਾ ਪੌਂਚਾ ਵਰਕ ਕੀਤਾ ਹੋਇਆ ਹੈ, ਇਹ ਵੀ ਬਹੁਤ ਸੋਹਣਾ ਮਤਲਬ ਬਣਾਇਆ ਹੋਇਆ ਜੁਗਾੜ ਉਹਨਾਂ ਦਾ। ਐ ਸੋਹਣਾ ਬਣੂ ਸੂਟ ਬਾਈ, ਵਧੀਆ ਪਾਰਟੀ ਵੇਅਰ ਸੂਟ ਹੈ ਇਹ, ਇੱਕ ਨੰਬਰ ਕੁਆਲਿਟੀ ਦਾ ਸੂਟ ਹੈ ਇਹ। ਤੇ ਆਹ ਇਹਦਾ ਦੁਪੱਟਾ ਦੇਖ ਲਓ ਬਾਈ ਜੀ, ਦੁਪੱਟਾ ਦੁਪੱਟੇ ਦਾ ਕੱਪੜਾ ਦੇਖੋ ਬਾਈ ਜੀ, ਕਿੰਨਾ ਸੋਹਣਾ ਦੁਪੱਟੇ ਦਾ ਕੱਪੜਾ, ਜਿਵੇਂ ਸ਼ਿਮਰ ਦਾ ਕੱਪੜਾ ਹੁੰਦਾ ਬਾਈ ਜੀ, ਐ ਐ ਦੀ ਸ਼ਾਈਨਿੰਗ ਐ ਇਹਦੀ, ਜਿਵੇਂ ਸ਼ਿਮਰ ਦਾ ਕੱਪੜਾ ਹੁੰਦਾ। ਇਹ ਚੈੱਕ ਕਰੋ ਬਾਈ, ਦੁਪੱਟਾ ਚੈੱਕ ਕਰੋ, ਦੇਖੋ ਕਿੰਨਾ ਸੋਹਣਾ ਦੁਪੱਟਾ ਹੈ। ਚਾਰ ਚੁਫੇਰੇ ਗੋਟਾ ਲੱਗਿਆ ਬਾਈ ਜੀ, ਫੁੱਲ ਸਾਈਜ਼ ਦਾ ਦੁਪੱਟਾ ਹੈ। ਉਵੇਂ ਜਿਕੂ ਦੋਨੇ ਪਾਸੇ ਇਹਦੇ ਕਲੀਆਂ ਲੱਗੀਆਂ ਹੋਈਆਂ ਨਾ, ਜਿਵੇਂ ਸੂਟ ਦੇ ਆ ਬਾਈ ਜੀ, ਉਹੀ ਡਿਜ਼ਾਈਨ ਹੈ ਇਹਦਾ। ਇਹ ਆਹ ਚੈੱਕ ਕਰ ਲਓ ਬਾਈ ਜੀ, ਆਪਣੇ ਕੋਲੇ ਪੰਦਰਾਂ ਤੋਂ ਵੀਹ ਤੋਂ ਵੀਹ ਪੱਚੀ ਰੰਗ ਹੈਗੇ ਆਪਣੇ ਕੋਲੇ, ਜਿੰਨਾ ਜਿਹੋ ਜਿਹਾ ਮਰਜ਼ੀ ਵਾਲਾ ਲਿਜਾ ਸਕਦਾ ਹੈ ਬਾਈ ਜੀ। ਜੋ ਇਹ ਸੂਟ ਹੈ ਬਾਈ ਜੀ, ਉਹ ਤੁਸੀਂ ਜੇ ਵੀਡੀਓ ਦੇਖਦੇ ਹੋਵੋਗੇ ਬਾਈ ਜੀ, ਆਮ ਦੁਕਾਨ ਦਾ ਰੇਟ ਬਾਈ ਜੀ ਦੋ ਹਜ਼ਾਰ ਪੱਚੀ ਸੌ ਰੁਪਿਆ ਚੱਲ ਰਿਹਾ ਬਾਈ ਜੀ, ਇਹੋ ਜਿਹੇ ਵਰਕ ਦਾ, ਇਹੋ ਜਿਹੇ ਸੂਟ ਦਾ ਤੇ ਮਤਲਬ ਇਹੋ ਜਿਹੇ ਕੱਪੜੇ ਦਾ। ਪਰ Manjinder cloth house ਤੇ ਬਾਈ ਜੀ ਚੌਦਾਂ ਸੌ ਰੁਪਿਆ ਰੇਟ ਹੈ ਇਹਦੇ ਕੱਲੇ ਕੱਲੇ ਸੂਟ ਦਾ। ਅਗਰ ਜੇ ਕੋਈ ਦੁਕਾਨਦਾਰ ਹੈ, ਇਕੱਠੇ ਮਾਲ ਲਊਗਾ, ਉਹਨੂੰ ਬਾਈ ਜੀ ਲਾਵਾਂਗੇ ਆਪਾਂ ਲੈਸ। ਚੌਦਾਂ ਸੌ ਰੁਪਿਆ ਰੇਟ ਹੈ ਬਾਈ ਜੀ ਕੱਲੇ ਕੱਲੇ ਸੂਟ ਦਾ ਇਹਦਾ। ਆਪਣੇ ਕੋਲ ਬਹੁਤ ਵਧੀਆ ਕੁਆਲਿਟੀ ਹੈ, ਇੱਕ ਨੰਬਰ ਦੀ ਕੁਆਲਿਟੀ ਹੈ, ਫੁੱਲ ਜ਼ਿੰਮੇਵਾਰੀ ਹੈ ਬਾਈ ਜੀ। ਬਾਈ ਜੀ ਇੱਕ ਆਹ ਆਪਣੇ ਕੋਲੇ ਆ ਗਿਆ ਕ੍ਰਸ਼ ਤੇ ਆਹ ਤੇ ਕੀਤੇ ਵਿਚਿਤਰਾ ਤੇ। ਆਹ ਦੇਖੋ ਬਾਈ ਜੀ ਡਿਜ਼ਾਈਨ, ਆਹ ਚੈੱਕ ਕਰੋ ਕਿੰਨੀ ਸੋਹਣੀ ਕਢਾਈ ਕੀਤੀ ਹੈ ਬਾਈ ਜੀ, ਗੌਰ ਨਾਲ ਚੈੱਕ ਕਰ ਲਓ ਕਿੰਨੀ ਸੋਹਣੀ ਕਢਾਈ ਕੀਤੀ ਹੈ। ਇਹ ਆਹ ਦੇਖੋ ਬਾਈ ਜੀ, ਇਧਰੋਂ ਆਹ ਜਿਹੜੀ ਚੀਜ਼ ਕੀਤਾ ਤੋਂ ਤਨਾਅ ਦੇ, ਆਹ ਦੇਖੋ ਵਧੀਆ ਗੋਟੇ ਦਾ ਕੰਮ ਕੀਤਾ ਉੱਤੇ, ਕਿੰਨਾ ਸੋਹਣਾ ਕੁਆਲਿਟੀ ਬਣਾਈ ਇਹਦੀ। ਦੇਖੋ ਕਿੰਨੀ ਵਧੀਆ ਮੀਨਾਕਾਰੀ ਕੀਤੀ ਹੈ ਤੇ ਕਿੰਨਾ ਸੋਹਣਾ ਲੱਗਦਾ ਇਹਦਾ ਬਾਈ ਜੀ। ਬਚਿੱਤਰਾ ਕੱਪੜਾ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਇਹ। ਤੇ ਬਾਈ ਜੀ ਆਹ ਜਿਹੜਾ ਦਿੱਤਾ, ਚਾਹੇ ਤਾਂ ਇਹਨੂੰ ਬਾਈ ਜੀ ਪੌਂਚਾ ਵਰਕ ਬਣਾ ਲਓ ਤੇ ਚਾਹੇ ਇਹਨੂੰ ਬਾਹਾਂ ਤੇ ਕਰ ਲਓ, ਜਿਵੇਂ ਮਰਜ਼ੀ ਕਰ ਲਓ ਬਾਈ ਜੀ। ਇਹ ਅਲੱਗ ਹੈ ਦੇਖੋ, ਇਹ ਇੱਧਰ ਇੱਕ ਤਾਂ ਇੱਧਰਲੇ ਸਿਰੇ ਤੇ ਦਿੱਤਾ, ਮਤਲਬ ਫਰੰਟ ਦਿੱਤਾ ਇੱਧਰਲੇ ਸਿਰੇ ਤੇ, ਤੇ ਦੂਜੇ ਸਿਰੇ ਤੇ ਦਿੱਤਾ ਬਾਈ ਜੀ ਆਹ ਚੀਜ਼। ਚਾਹੇ ਤਾਂ ਇਹਨੂੰ ਆਪਾਂ ਪੌਂਚਾ ਵਰਕ ਬਣਾ ਲਓ ਬਾਈ ਜੀ ਤੇ ਚਾਹੇ ਇਹਨੂੰ ਬਾਹਾਂ ਤੇ ਲਾ ਦਿਓ। ਇਹ ਆਪਦਾ ਬਾਈ ਜੀ ਡਿਜ਼ਾਈਨ ਹੈ, ਗਾਹਕ ਦੀ ਚੁਆਇਸ ਹੈ, ਚਾਹੇ ਕਿਵੇਂ ਕਰ ਲੈ ਚਾਹੇ। ਤੇ ਬਾਈ ਜੀ ਇਹਦੇ ਨਾਲ ਵੀ ਦੁਪੱਟਾ ਬਹੁਤ ਵੱਡਾ ਦੁਪੱਟਾ ਇਹਦੇ ਨਾਲ ਵੀ ਬਾਈ ਜੀ, ਸੋਹਣਾ ਦੁਪੱਟਾ ਇੱਕ ਨੰਬਰ ਦਾ। ਗੋਟਾ ਗੂਟਾ ਬਾਈ ਜੀ ਬਹੁਤ ਸੋਹਣਾ ਲਾਇਆ ਹੋਇਆ ਇਹਦੇ ਨਾਲ ਵੀ। ਇਹ ਚੈੱਕ ਕਰੋ, ਇਹ ਦੇਖੋ ਬਾਈ ਦੁਪੱਟਾ ਦੇਖੋ। ਦੁਪੱਟਾ ਦੇਖ ਕੇ ਬਾਈ ਜੀ ਰੂਹ ਖੁਸ਼ ਹੁੰਦੇ। ਆਪਣੇ ਕੋਲ ਸਾਰੇ ਪਾਰਟੀ ਵੀਅਰ ਸੂਟ, ਜ਼ਿਆਦਾਤਰ ਹੁਣ ਪਾਰਟੀ ਵੀਅਰ ਸੂਟ ਚੱਲਦੇ ਆ ਬਾਈ ਜੀ, ਤਾਂ ਆਪਾਂ ਦਿਖਾ ਰਹੇ ਹਾਂ ਵਾਰ-ਵਾਰ। ਤੇ ਆਹ ਦੇਖੋ ਬਾਈ ਜੀ ਦੁਪੱਟਾ ਦੇਖੋ ਕਿੱਡਾ, ਚੈੱਕ ਕਰੋ, ਫੁੱਲ ਸਾਈਜ਼ ਦੁਪੱਟਾ ਬਾਈ ਜੀ, ਪੂਰਾ ਸੋਹਣਾ ਲੱਗੂ ਦੁਪੱਟਾ, ਕਿਉਂਕਿ ਇਹਦੇ ਗੋਟਾ ਗੂਟਾ ਬਹੁਤ ਸੋਹਣਾ ਲੱਗਿਆ, ਭਾਰਾ ਦੁਪੱਟਾ ਪੂਰਾ ਫੁੱਲ। ਇਹਦਾ ਵੀ ਬਾਈ ਦੇਖੋ ਕਿ ਕੱਲਾ ਕੱਲਾ ਰੰਗ ਚੈੱਕ ਕਰ ਲਓ ਬਾਈ ਜੀ, ਕਿੰਨੇ ਸੋਹਣੇ ਰੰਗ ਆ ਦੇਖ ਲਓ। ਆਹ ਦੇਖੋ ਕੱਲਾ ਕੱਲਾ ਰੰਗ ਦਿਖਾ ਦੇ, ਜ਼ੂਮ ਕਰਕੇ ਦਿਖਾ ਦੇ, ਕੱਲਾ ਕੱਲਾ ਰੰਗ ਦੇਖ ਲਓ, ਚੈੱਕ ਕਰ ਲਓ। ਕਈ ਵਾਰੀ ਬਾਈ ਕਿਸੇ ਨੇ ਸਕਰੀਨਸ਼ਾਟ ਲੈਣਾ ਹੁੰਦਾ ਤਾਂ ਸਕਰੀਨਸ਼ਾਟ ਵੀ ਲੈ ਸਕਦਾ। ਇਹ ਕੱਪੜਾ ਬਚਿੱਤਰਾ ਬਾਈ, ਬਹੁਤ ਸੋਹਣਾ ਕੱਪੜਾ। ਬਚਿੱਤਰਾ ਵੀ ਬਾਈ ਦੋ ਪ੍ਰਕਾਰ ਦਾ ਹੁੰਦਾ, ਇੱਕ ਨਰਮ ਹੈ, ਇਹ ਆਪਣੇ ਕੋਲੇ ਵਧੀਆ ਬਚਿੱਤਰਾ। ਤੇ ਆਹ ਚੈੱਕ ਕਰ ਲਓ ਬਾਈ ਜੀ, ਫਰੰਟ ਦੀ ਕਢਾਈ ਹੈ ਬਾਈ ਜੀ, ਬਹੁਤ ਸੋਹਣਾ ਸ਼ੂਟ ਬਣੂਗਾ ਇਹਦਾ। ਚੈੱਕ ਕਰੋ ਬਾਈ ਜੀ ਕੱਲਾ ਕੱਲਾ ਬਾਈ ਜੀ, ਗੌਰ ਨਾਲ ਚੈੱਕ ਕਰਿਆ ਕਰੋ ਤੇ ਗੌਰ ਨਾਲ ਰੇਟ ਰੂਟ ਵੀ ਸੁਣਿਆ ਕਰੋ। ਤੁਸੀਂ ਵੀਡੀਓ ਹੋਰ ਵੀ ਚੈੱਕ ਕਰਦੇ ਹੋਵੋਗੇ, ਬਹੁਤ ਵੀਡੀਓ ਆਉਂਦੀਆਂ ਨੇ ਤੇ ਵੀਡੀਓ ਤੁਸੀਂ ਚੈੱਕ ਕਰਦੇ ਹੋ, ਵੀਡੀਓ ਦੇਖਿਆ ਕਰੋ ਸਮਾਰ ਕੇ ਵੀ ਕੀ ਰੇਟ ਮਿਲਦਾ ਹੈ, ਕੀ ਗੱਲਬਾਤ ਹੈ। ਆਹ ਆਪਾਂ ਤੁਹਾਨੂੰ ਪਹਿਲਾਂ ਵੀ ਸਮਝਾਇਆ ਬਾਈ ਜੀ, ਜਿਹੜਾ ਇਹਦਾ ਇਹ ਵਰਕ ਹੈ, ਇਹ ਪੌਂਚਾ ਵਰਕ ਵੀ ਬਣ ਸਕਦਾ ਬਾਈ ਜੀ ਤੇ ਬਾਹਾਂ ਤੇ ਵਰਕ ਵੀ ਲੱਗ ਸਕਦਾ। ਇਹ ਗਾਹਕ ਦੀ ਚੁਆਇਸ ਹੈ, ਜਿਵੇਂ ਮਰਜ਼ੀ ਕਰ ਲੇ ਕੋਈ। ਤੇ ਹੈ ਇਹ ਵਰਕ ਬਹੁਤ ਸੋਹਣਾ ਇਹਦਾ। ਤੇ ਆਹ ਬਾਈ ਜੀ ਦੁਪੱਟਾ ਚੈੱਕ ਕਰ ਲਓ, ਦੁਪੱਟੇ ਦੁਪੱਟੇ ਬਾਈ ਬਾਈ ਜੀ ਬਹੁਤ ਸੋਹਣੇ ਦੁਪੱਟੇ ਲਾਏ ਇਹਨਾਂ ਨਾਲ। ਇਹ ਆਹ ਚੈੱਕ ਕਰੋ, ਦੇਖੋ ਦੁਪੱਟਾ ਕਿੱਡਾ ਸੋਹਣਾ ਦੁਪੱਟਾ ਬਾਈ ਜੀ, ਦੇਖੋ ਬਾਈ ਚੈੱਕ ਕਰੋ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ। ਹੁਣ ਪਾਰਟੀ ਵੇਅਰਾਂ ਵਾਸਤੇ ਬਾਈ ਜੀ ਤੁਹਾਨੂੰ ਦੱਸਦੇ ਆ, ਪਾਰਟੀ ਵੇਅਰ ਵਾਸਤੇ, ਕੋਈ ਵਿਆਹ ਸ਼ਾਦੀ ਵਾਸਤੇ ਬਹੁਤ ਵਧੀਆ ਕੱਪੜਾ ਆਪਣੇ ਕੋਲੇ ਆ ਗਿਆ, ਇੱਕ ਨੰਬਰ ਕੁਆਲਿਟੀ ਦਾ ਹੈਗਾ। ਜਿਹੜੀ ਬਾਈ ਜੀ ਆਹ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਹੁਣ, ਇਹ ਦੱਸਿਆ ਤੁਹਾਨੂੰ, ਇਹਦਾ ਰੇਟ ਬਾਈ ਜੀ ਬਾਰਾਂ ਸੌ ਰੁਪਿਆ ਰੇਟ ਕੱਲੇ ਕੱਲੇ ਸੂਟ ਦਾ। ਤੇ ਜੇ ਕੋਈ ਕਿਸੇ ਦੁਕਾਨਦਾਰ ਨੇ ਬਾਈ ਜੀ ਇਕੱਠਾ ਲੈਣਾ, ਉਹਦੇ ਵਾਸਤੇ ਬਾਈ ਜੀ ਆਪਾਂ ਲਾਵਾਂਗੇ ਲੈਸ।
ਆਹ ਦੇਖੋ ਬਾਈ ਜੀ, ਇੱਕ ਤੁਹਾਨੂੰ ਹੁਣ ਆਹ ਆਈਟਮ ਇੱਕ ਹੋਰ ਦਿਖਾਉਣੇ ਆ ਬਾਈ ਜੀ। ਸਸਤੇ ਭਾਅ ਦੀ ਆਈਟਮ ਆ ਬਾਈ ਜੀ, ਹੈ ਇਹ ਵੀ ਵਿਚਿੱਤਰਾ, ਪਰ ਇਹਦਾ ਰੇਟ ਬਾਈ ਜੀ ਬਹੁਤ ਮੰਦਾ ਹੈ। ਇਹ ਆਹ ਚੀਜ਼ ਦੇਖੋ, ਇਹਦਾ ਵਰਕ ਦੇਖੋ ਕਿੰਨਾ ਸੋਹਣਾ ਵਰਕ ਕੀਤਾ ਹੋਇਆ, ਇੱਕ ਨੰਬਰ ਕੁਆਲਿਟੀ ਦਾ ਵਰਕ ਹੈ। ਕੁਆਲਿਟੀ ਚੈੱਕ ਕਰੋ ਬਾਈ ਜੀ ਸਮਾਰ ਕੇ ਵੀ ਕੀ ਕੁਆਲਿਟੀ ਹੈ ਇਹ। ਇਹ ਆਹ ਚੈੱਕ ਕਰੋ ਗੌਰ ਨਾਲ, ਇਹਦੀ ਕਢਾਈ ਦੇਖੋ ਬਾਈ ਜੀ, ਜਰੀ ਦੀ ਕਢਾਈ ਕੀਤੀ ਹੋਈ ਹੈ, ਬਹੁਤ ਹੀ ਸੋਹਣੀ ਕਢਾਈ ਕੀਤੀ ਹੈ। ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ ਇਹ, ਚੈੱਕ ਕਰੋ ਸਮਾਰ ਕੇ। ਇਹ ਆਹ ਇਹਦਾ ਦੁਪੱਟਾ ਦੇਖੋ ਬਾਈ ਜੀ। ਵੀਡੀਓ ਬਣਾਉਣ ਦਾ ਮਕਸਦ ਸਾਡਾ ਇਹੀ ਹੁੰਦਾ ਹੈ, ਪਰ ਤੁਸੀਂ ਗੌਰ ਨਾਲ ਵਧੀਆ ਕੁਆਲਿਟੀ ਚੈੱਕ ਕਰਿਆ ਕਰੋ, ਸਾਰੀਆਂ ਕੁਆਲਿਟੀਆਂ ਕਬੂਲਟੀਆਂ ਚੈੱਕ ਕਰਿਆ ਕਰੋ। ਵੀਡੀਓ ਤਾਂ ਹੋਰ ਵੀ ਤੁਸੀਂ ਦੇਖਦੇ ਹੋਵੋਗੇ, ਪਰ ਵੀਡੀਓ ਪੂਰੀ ਗੌਰ ਨਾਲ ਚੈੱਕ ਕਰਿਆ ਕਰੋ। ਕੁਆਲਿਟੀ ਅਸੀਂ ਤੁਹਾਨੂੰ ਕੀ ਦਿਖਾਉਣੇ ਆ, ਥੋਥੋਂ ਅਸੀਂ ਰੇਟ ਕੀ ਮੰਗਦੇ ਆ, ਕੀ ਗੱਲਬਾਤ ਹੈ। ਹੈ ਆ ਬਾਈ, ਇਹ ਵੀ ਵਿਚਿੱਤਰ ਹੈ, ਇਹ ਥੋੜਾ ਭਾਅ ਮੰਦਾ ਇਹਦਾ। ਇੱਕ ਤੁਹਾਨੂੰ ਬਾਈ ਜੀ ਹੋਰ ਦਿਖਾਉਣੇ ਆ, ਆਹ ਦੇਖ ਲਓ, ਇਹ ਆਹ ਕੁਆਲਿਟੀ ਚੈੱਕ ਕਰੋ। ਚੀਜ਼ ਚੀਜ਼ ਦਾ ਫਰਕ ਹੁੰਦਾ ਬਾਈ ਜੀ, ਕੁਆਲਿਟੀ ਦਾ ਫਰਕ ਹੁੰਦਾ ਤੇ ਚੀਜ਼ ਦਾ ਫਰਕ ਹੁੰਦਾ, ਉੱਥੇ ਹੀ ਫਰਕ ਪੈਂਦਾ, ਰੇਟ ਦਾ ਵੀ ਫਰਕ ਪੈ ਜਾਂਦਾ। ਇਹ ਆਹ ਚੈੱਕ ਕਰੋ, ਇਹ ਦੇਖੋ ਬਾਈ ਜੀ, ਚੈੱਕ ਕਰੋ ਕੁਆਲਿਟੀ, ਇਹਦੀ ਕਢਾਈ ਚੈੱਕ ਕਰੋ ਬਾਈ ਜੀ, ਕਿੰਨੀ ਸੋਹਣੀ ਕਢਾਈ ਕੀਤੀ ਹੋਈ ਹੈ, ਕਿੰਨਾ ਵਧੀਆ ਕੁਆਲਿਟੀ ਹੈ, ਇੱਕ ਨੰਬਰ ਕੁਆਲਿਟੀ ਹੈ। ਇਹ ਆਹ ਦੇਖੋ ਬਾਈ ਜੀ ਦੁਪੱਟਾ ਇਹਦਾ ਚੈੱਕ ਕਰੋ ਸਮਾਰ ਕੇ, ਬਹੁਤ ਜ਼ਿਆਦਾ ਹੈਵੀ ਦੁਪੱਟਾ ਬਾਈ ਜੀ, ਪੂਰਾ ਵਧੀਆ ਸੋਹਣਾ ਦੁਪੱਟਾ ਚੈੱਕ ਕਰੋ, ਪੂਰਾ ਵਧੀਆ ਹੈਵੀ ਦੁਪੱਟਾ, ਜਰੀ ਦੀ ਕਢਾਈ ਕੀਤੀ ਹੋਈ ਹੈ, ਬਹੁਤ ਹੀ ਸੋਹਣਾ ਕੁਆਲਿਟੀ ਹੈ ਇਹਦੀ। ਇਹ ਇੱਕ ਬਾਈ ਜੀ ਆਹ ਦੇਖੋ, ਇਹ ਬਾਈ ਜੀ ਦੀਆਂ ਕਢਾਈਆਂ ਬਹੁਤ ਜ਼ਿਆਦਾ ਹੈਵੀ ਕੀਤੀਆਂ ਹੋਈਆਂ ਕਢਾਈਆਂ, ਬਹੁਤ ਜ਼ਿਆਦਾ ਹੈਵੀ ਹੈ। ਦੇਖੋ ਚੈੱਕ ਕਰੋ ਬਾਈ ਜੀ, ਕਿੰਨੀਆਂ ਸੋਹਣੀਆਂ ਕਢਾਈਆਂ ਕੀਤੀਆਂ ਹੋਈਆਂ, ਪੂਰੀਆਂ ਹੈਵੀ ਕਢਾਈਆਂ ਇਹਦੀਆਂ। ਇਹਦਾ ਬਾਈ ਜੀ ਰੇਟ ਜੋ ਹੈ, ਇਹਦਾ ਰੇਟ ਕੱਲੇ ਕੱਲੇ ਸੂਟ ਦਾ ਰੇਟ ਬਾਈ ਜੀ ਸਾਢੇ ਛੇ ਸੌ ਰੁਪਿਆ ਰੇਟ ਹੈ। ਜਿਹੜਾ ਮੇਰਾ ਵੀਰ ਭਰਾ ਦੁਕਾਨਦਾਰ ਹੈ, ਜਿਹਨੇ ਇਕੱਠਾ ਲੈਣਾ ਬਾਈ ਜੀ, ਉਹਦੇ ਵਾਸਤੇ ਲੈਸ ਲੱਗੂਗਾ। ਆ ਕੇ ਸਾਡੇ ਨਾਲ ਫੋਨ ਤੇ ਕਨੈਕਟ ਕਰ ਲਓ ਬਾਈ ਜੀ, ਚੱਲ ਨੰਬਰ ਚੱਲ ਰਿਹਾ ਸਾਡਾ ਫੋਨ ਤੇ, ਤੇ ਨਹੀਂ ਉਹ ਆ ਕੇ ਗੱਲ ਕਰ ਲਿਓ ਬਾਈ ਜੀ। ਕੱਲੇ ਕੱਲੇ ਸੂਟ ਦਾ ਇਹਦਾ ਰੇਟ ਸਾਢੇ ਛੇ ਸੌ ਰੁਪਿਆ ਰੇਟ ਹੈ, ਤੇ ਜੇ ਕੋਈ ਮੇਰਾ ਵੀਰ ਦੁਕਾਨਦਾਰ ਲਊਗਾ, ਉਹਨੂੰ ਬਾਈ ਜੀ ਲੈਸ ਲਾਵਾਂਗੇ, ਵਧੀਆ ਲੈਸ ਲੱਗੂ ਉਹਦੇ ਵਾਸਤੇ। ਬਾਈ ਜੀ ਕੁਆਲਿਟੀ ਚੈੱਕ ਕਰੋ ਬਾਈ ਜੀ, ਕਿੰਨੀ ਹੈਵੀ ਤੇ ਕਿੰਨੀ ਸੋਹਣੀ ਕੁਆਲਿਟੀ ਬਣਾਈ ਹੋਈ ਹੈ ਬਾਈ ਜੀ, ਚੈੱਕ ਕਰੋ।
ਇੱਕ ਤੁਹਾਨੂੰ ਹੋਰ ਦਿਖਾਉਣੇ ਆ ਬਾਈ ਜੀ, ਇਹ ਚੈੱਕ ਕਰੋ। ਆਪਾਂ ਤੁਹਾਨੂੰ ਦਿਖਾਉਣ ਦਾ ਮਕਸਦ ਹੀ ਬਾਈ ਸਾਡਾ ਇਹ ਹੁੰਦਾ ਹੈ ਵੀ ਕੁਆਲਿਟੀ ਤੁਹਾਨੂੰ ਦੇਖ ਜੇ ਵੀ ਕੀ ਗੱਲਬਾਤ ਹੈ, ਰੇਟ ਦਾ ਕੀ ਹੈ, ਕੁਆਲਿਟੀ ਕੀ ਹੈ, ਕੱਪੜੇ ਦੀ ਕੀ ਗੱਲਬਾਤ ਹੈ। ਇਹ ਕਰੋ ਚੈੱਕ ਬਾਈ ਜੀ। ਜਿਹੜੀ ਕਢਾਈ ਕੀਤੀ ਹੈ ਬਾਈ ਜੀ, ਬਹੁਤ ਹੀ ਹੈਵੀ ਕਢਾਈ ਕੀਤੀ ਹੋਈ ਹੈ, ਹਲਕੀ ਕਢਾਈ ਨਹੀਂ ਕੀਤੀ ਹੋਈ ਇਹਦੀ। ਦੇਖੋ, ਚੈੱਕ ਕਰੋ। ਇਹ ਸੂਟ ਬਚਿੱਤਰੇ ਦਾ ਸੂਟ ਹੈ ਬਾਈ ਜੀ, ਕੱਪੜਾ ਬਹੁਤ ਸੋਹਣਾ ਲਾਇਆ ਹੋਇਆ ਤੇ ਇਹ ਚੈੱਕ ਕਰੋ। ਦੇਖੋ ਬਾਈ ਜੀ, ਦੁਪੱਟੇ ਤੁਸੀਂ ਊਂ ਵੀ ਬਾਈ ਜੀ ਦੇਖਦੇ ਹੋ ਤੁਸੀਂ ਦੁਪੱਟੇ ਦਾ ਜਿਹੜੀ ਵਰਕ ਕੀਤਾ ਤੁਸੀਂ ਉਹ ਚੈੱਕ ਕਰੋ ਸਮਾਰ ਕੇ। ਦੇਖੋ, ਕੱਲਾ ਕੱਲਾ ਚੀਜ਼ ਚੈੱਕ ਕਰੋ ਬਾਈ ਜੀ, ਦੇਖੋ ਕੁਆਲਿਟੀ ਚੈੱਕ ਕਰੋ ਬਾਈ ਜੀ। ਚੱਲਦੀ ਚੱਲਦੀ ਵੀਡੀਓ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਬਾਈ ਜੀ, ਕਿਉਂਕਿ ਐਂ ਗਾਹਾਂ ਦੀ ਗਾਹਾਂ ਪਤਾ ਲੱਗ ਜਾਂਦਾ ਵੀਰ ਜੀ। ਅਸੀਂ ਤੁਹਾਨੂੰ ਬਾਰ-ਬਾਰ ਬੇਨਤੀ ਇਹੀ ਕਰਦੇ ਹਾਂ ਜੀ ਵੀ ਤੁਸੀਂ ਹਰ ਇੱਕ ਦੀ ਵੀਡੀਓ ਚੈੱਕ ਕਰਿਆ ਕਰੋ, ਦੇਖਿਆ ਕਰੋ, ਜਿੱਥੋਂ ਤੁਹਾਨੂੰ ਰੇਟ ਮੰਦਾ ਲੱਗਦਾ ਅਤੇ ਕੁਆਲਿਟੀ ਇੱਕ ਨੰਬਰ ਮਿਲਦੀ ਹੈ ਜਿੱਥੋਂ ਬਾਈ ਜੀ ਉੱਥੋਂ ਕੱਪੜਾ ਖਰੀਦੋ। ਕੁਆਲਿਟੀ ਵੀ ਇੱਕ ਨੰਬਰ ਮਿਲੇ, ਰੇਟ ਵੀ ਮੰਦਾ ਮਿਲੇ ਬਾਈ ਜੀ, ਚੀਜ਼ ਇੱਕ ਨੰਬਰ ਮਿਲੇ ਤੁਹਾਨੂੰ ਬਾਈ ਜੀ। ਜਰੂਰ ਸ਼ੇਅਰ ਸਬਸਕ੍ਰਾਈਬ ਕਰਿਆ ਕਰੋ, ਕਮੈਂਟ ਕਰਕੇ ਵੀ ਸਾਨੂੰ ਦੱਸਿਆ ਕਰੋ, ਕੋਈ ਕਈ ਵਾਰੀ ਗਲਤ ਬੋਲਿਆ ਜਾਂਦਾ, ਦਿਖਾਇਆ ਜਾਂਦਾ ਹੱਥੋਂ, ਤੇ ਉਹਦੀ ਅਸੀਂ ਗਾਹਾਂ ਵਾਸਤੇ ਸੁਧਾਰ ਵੀ ਕਰ ਸਕਦੇ ਹਾਂ। ਲੈ ਕੇ ਆਵਾਂਗੇ ਬਾਈ ਜੀ ਵਰਕ ਵਾਲਾ, ਆਪਣੇ ਕੋਲੇ ਆਈਟਮ ਬਹੁਤ ਜ਼ਿਆਦਾ ਹੈ, ਆਪਾਂ ਕੱਲੀ ਕੱਲੀ ਆਈਟਮ ਨਹੀਂ ਦਿਖਾ ਸਕਦੇ ਕਿਉਂਕਿ ਸਮਾਂ ਨਹੀਂ ਇਜਾਜ਼ਤ ਦਿੰਦਾ, ਤੇ ਆਪਾਂ ਪੰਜ ਚਾਰ ਦਿਨਾਂ ਨੂੰ ਫਿਰ ਫਿਰ ਤੁਹਾਨੂੰ ਵੀਡੀਓ ਪਾਵਾਂਗੇ। ਵਰਕ ਵਾਲਾ ਆਪਣੇ ਕੋਲੇ ਬਹੁਤ ਵਧੀਆ ਡਿਜ਼ਾਈਨ ਹੈ ਤੇ ਫਿਰ ਫਿਰ ਲੈ ਕੇ ਤੁਹਾਡੇ ਕੋਲੇ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।